ਨਮੋ ਨਮੋ ਸ਼ਿਵਾਏ, ਨਮੋ ਸ਼ਿਵਾਏ, ਨਮੋ ਸ਼ਿਵਾਏ।
ਆ ਭੋਲੇ ਬਾਬਾ ਦਾ ਇਸ ਮਹੀਨੇ ਦੇ ਵਿੱਚ ਅਭਿਸ਼ੇਕ ਹੁੰਦਾ ਹੈ, ਪੂਜਾ। ਠਾਕੁਰ ਜੀ ਬ- ਵਿਸ਼ਨੂੰ ਭਗਵਾਨ ਦੇਵ ਸ਼ੈਨੀ ਆਕਾਸ਼ੀ ਤੋਂ ਆਪਣਾ ਵਿਸ਼ਰਾਮ ਤੇ ਚਲੇ ਜਾਂਦੇ ਨੇ ਤੇ ਸਾਵਣ ਦਾ ਮਹੀਨਾ ਆਉਂਦਾ ਤੇ ਸਾਵਣ ਦੇ ਮਹੀਨੇ ਤੇ ਠਾਕੁਰ ਅ, ਸਾਰਾ ਸ੍ਰਿਸ਼ਟੀ ਦਾ ਪਾਲਣ ਪੋਸ਼ਣ, ਸਹਾਰ, ਸਾਰਾ ਹਰ ਚੀਜ਼ ਦਾ ਜਿੰਮਾ ਭੋਲੇ ਬਾਬਾ ਕੋਲ ਆ ਜਾਂਦਾ ਹੈ ਤੇ ਇਸ ਲਈ ਇਹ ਸਾਵਣ ਦਾ ਮਹੀਨਾ ਮਨਾਇਆ ਜਾਂਦਾ ਹੈ। ਤੇ ਆਪਣਾ ਇਹ ਸਾਵਣ ਦਾ ਮਹੀਨਾ ਭੋਲੇ ਬਾਬਾ ਦੇ ਇੱਥੇ ਸ਼ਿਵਾਲੇ ਦੇ ਵਿੱਚ ਸਵੇਰ ਤੋਂ ਰੁਦਰਾਭਿਸ਼ੇਕ ਤੇ ਉਸ ਤੋਂ ਬਾਅਦ ਲੰਗਰ ਵਗੈਰਾ ਤੇ ਕੀਰਤਨ ਵਗੈਰਾ ਸਾਰਾ ਦਿਨ ਚੱਲਦੇ ਰਹਿੰਦੇ।
ਜਲ ਚੜਾਉਣ ਦੀ ਕੀ ਮਹੱਤਵਤਾ ਹੈ?
ਜਲ ਭੋਲੇ ਬਾਬਾ ਨੂੰ ਜਿਹੜਾ ਉਹਨਾਂ ਨੇ ਵਿਸ਼ ਪੀਤਾ ਸੀ, ਉਹਨਾਂ ਦੇ ਕੰਠ ਦੇ ਵਿੱਚ ਵਿਸ਼ ਸੀ, ਉਹਨਾਂ ਦਾ ਕਹਿੰਦੇ ਨੇ ਕਿ ਹਾਂਜੀ ਜੀ, ਉਹਨਾਂ ਨੂੰ ਥੋੜਾ ਆਰਾਮ ਦੇਣ ਲਈ ਠਾਕੁਰ ਜੀ ਤੋਂ ਜਲ ਚੜਾ ਕੇ ਜਾਂ ਉਹਨਾਂ ਨੂੰ ਅਭਿਸ਼ੇਕ ਕਰਾ ਕੇ ਤੇ ਉਹਨਾਂ ਨੂੰ।
ਜਿੱਦਣ ਸਾਵਣ ਦਾ ਮਹੀਨਾ ਚੜ੍ਹਦਾ, ਉਧਰ ਸ਼ਿਵਾਲਾ ਬਾਗ ਭਾਈਆਂ ਮੰਦਿਰ, ਸ਼ਿਵਾਲਾ ਬਾਗ ਭਾਈਆਂ ਕਮੇਟੀ ਵੱਲੋਂ ਇੱਕ ਰੁਦਰੀ ਅਭਿਸ਼ੇਕ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਹੀ ਕਰਾਇਆ ਜਾਂਦਾ ਹੈ। ਬਹੁਤ ਹੀ ਸੰਗਤਾਂ ਆਣ ਕੇ ਉਸ ਹਵਨ ਜੱਗ 'ਚ ਬੈਠਦੀਆਂ ਤੇ ਬਾਬਾ ਜੀ ਦਾ ਰੁਦਰਾ ਅਭਿਸ਼ੇਕ ਤੋਂ ਬਾਅਦ ਬਾਬਾ ਜੀ ਦੇ ਆਸਣ ਤੇ ਬਹਾ ਕੇ ਅਗਲੇ ਦਿਨ ਫੇਰ ਉਹੀ ਕਾਰਵਾਈ ਚੱਲਦੀ ਹੈ।
ਇਹ ਜਿਹੜਾ ਜਲ ਚੜਾਇਆ, ਇਹ ਕੀ ਮਹੱਤਵਤਾ ਕੀ ਹੁੰਦੀ ਸਾਵਣ ਦੇ ਮਹੀਨੇ?
ਮਹੱਤਵ ਹੈ ਜੀ, ਸਾਵਣ ਦੇ ਮਹੀਨੇ ਦੇ ਵਿੱਚ ਜਿਹੜਾ ਜਲ ਚੜ੍ਹਦਾ, ਇਹ ਬਾਬਾ ਜੀ ਇਸ ਜਲ ਨਾਲ ਕਾਫੀ ਖੁਸ਼ ਹੁੰਦੇ ਨੇ। ਜਿਸ ਤਰ੍ਹਾਂ ਸੰਜੇ ਜੀ ਨੇ ਕਿਹਾ ਕਿ ਉਹਨਾਂ ਦੇ ਕੰਠ ਦੇ ਵਿੱਚ ਜੋ ਵਿਸ਼ ਸੀ, ਉਹਨੂੰ ਸ਼ਾਂਤ ਕਰਨ ਲਈ ਸਾਵਣ ਦੇ ਮਹੀਨੇ 'ਚ ਉਹ ਜਲ ਚੜ੍ਹਦਾ।
ਕਿੰਨੀਆਂ ਕੁ ਰੌਣਕਾਂ ਲੱਗਦੀਆਂ ਮੰਦਿਰ 'ਚ ਤੁਹਾਨੂੰ?
ਮੈਂ ਕਹਿੰਦਾ ਜੀ, ਰੌਣਕਾਂ ਮੰਦਿਰ ਦੇ ਵਿੱਚ ਬਹੁਤ ਰੌਣਕਾਂ ਲੱਗਦੀਆਂ। ਸੋਮਵਾਰ ਤੇ ਸਾਡੀ ਛੋਟੀ ਸ਼ਿਵਰਾਤਰੀ ਅਸੀਂ ਕਹਿੰਦੇ ਹਾਂ ਕਿ ਸੋਮਵਾਰ ਇੰਨੀ ਕੁ ਸੰਗਤ ਇੱਥੇ ਆਉਂਦੀ ਹੈ।
ਕਹਿਣਾ ਚਾਹੋਗੇ?
ਸਾਉਣ ਦੇ ਸੋਮਵਾਰ ਵਿੱਚ ਅਸੀਂ ਸ਼ਿਵ ਸ਼ਿਵ ਭੋਲੇ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ ਔਰ ਸਾਨੂੰ ਇੱਥੇ ਆ ਕੇ ਬੜੀ ਸ਼ਰਧਾ ਮਹਿਸੂਸ ਹੋ ਰਹੀ ਹੈ ਔਰ ਲੋਕਾਂ ਨੇ ਵੀ ਆਪਣਾ ਇੱਥੇ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਹੈ।
ਕੀ ਮਹੱਤਵਤਾ ਹੈ ਇਸ ਦਿਨ ਦੀ?
ਸਾਉਣ ਦੇ ਮਹੀਨੇ ਵਿੱਚ ਆਪਾਂ ਪਾਰਵਤੀ ਮਾਤਾ ਨੂੰ ਅ, ਕਲੀਆਂ ਦਾ ਸਮਾਨ ਚੜਾਉਂਦੇ ਹਾਂ, ਸ਼ਿੰਗਾਰ ਦਾ ਸਮਾਨ ਚੜਾਉਂਦੇ ਹਾਂ ਔਰ ਸ਼ਿਵ ਭੋਲੇ ਆ ਮਹੀਨੇ 'ਚ ਬਹੁਤ ਖੁਸ਼ ਹੁੰਦੇ ਨੇ।
ਕਿੰਨੀ ਕੁ ਧਾਰਮਿਕ ਮਹੱਤਵਤਾ ਹੈ ਜੀ?
ਬਹੁਤ ਜ਼ਿਆਦਾ ਧਾਰਮਿਕ ਮਹੱਤਤਾ ਹੈ। ਸਾਡੀਆਂ ਸਾਰੀਆਂ ਮੰਨਤਾਵਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ। ਆਪਾਂ ਦਿਲੋਂ ਜੋ ਵੀ ਮੰਨਦੇ ਹਾਂ, ਚਾਰ ਵਰਤ ਜਿਹੜੇ ਆ ਉਹ ਸੋਲਾਂ ਵਰਤਾਂ ਦੇ ਬਰਾਬਰ ਮੰਨੇ ਜਾਂਦੇ ਆ।
ਹੂੰ।
ਇਹ ਚਾਰ ਜਿਹੜੇ ਵਰਤ ਆ, ਸਾਨੂੰ ਸੋਲਾਂ ਵਰਤਾਂ ਦੇ ਬਰਾਬਰ ਦਾ ਸਾਰਾ ਪੁੰਨ ਮਿਲਦਾ ਹੈ ਸਾਨੂੰ।
ਵਰਤ 'ਚ ਕੀ ਕੁਝ ਖਾਣਾ ਹੁੰਦਾ ਜੀ?
ਸਾਨੂੰ ਉਸ ਦਿਨ ਫਲਾਹਾਰ ਰੱਖਣਾ, ਕਈ ਲੋਕ ਫਲਾਹਾਰ ਰੱਖਦੇ ਆ, ਕਈ ਲੋਕ ਇੱਕ ਟਾਈਮ ਅੰਨ ਦਾ ਪ੍ਰਸ਼ਾਦ ਖਾਂਦੇ ਆ।
ਹੂੰ। ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਤੇ ਲੋਕਾਂ ਨੂੰ ਇਹੀ ਕਹਾਂਗੀ ਕਿ ਇਹ ਸੋਮਵਾਰ ਦੇ ਜਿਹੜੇ ਚਾਰ ਵਰਤ ਨੇ, ਸ਼ਿਵ ਭੋਲੇ ਵਿੱਚ ਸਾਨੂੰ ਪੂਰੀ ਯੋਗਦਾਨ ਦੇ ਨਾਲ ਅ, ਇੱਥੇ ਸਮਰੱਥਾ ਦੇਣੀ ਚਾਹੀਦੀ ਹੈ ਔਰ ਸ਼ਿਵਾਲੇ ਆ ਕੇ ਆਪਣੀਆਂ ਮਨੋਕਾਮਨਾਵਾਂ ਨੂੰ ਪੂਰਾ ਕਰਨਾ ਚਾਹੀਦਾ ਹੈ।
ਅੱਜ ਸਾਵਣ ਦਾ ਦੂਸਰਾ ਸੋਮਵਾਰ ਹੈ ਜੀ।
ਸਾਉਣ ਦਾ ਮਹੀਨਾ।
ਲੋਕ ਬੜੇ ਉਤਸ਼ਾਹ ਨਾਲ ਅੱਜ ਬਾਬੇ ਭੋਲੇ ਦੇ ਮੱਥਾ ਟੇਕਣ ਆ ਰਹੇ ਨੇ ਸ਼ਰਧਾ ਨਾਲ, ਤੇ ਸ਼ਰਧਾ ਨਾਲ ਬਾਬੇ ਦਾ ਨਾਂ ਲੈ ਰਹੇ ਨੇ ਤੇ ਬਾਬੇ ਦੀ ਬਹੁਤ ਕਿਰਪਾ ਵਾ। ਭੋਲੇ ਸ਼ੰਕਰ ਜੀ ਸਾਉਣ ਦੇ ਮਹੀਨੇ ਧਰਤੀ ਦੇ ਉੱਤੇ ਆਉਂਦੇ ਆ ਤੇ ਲੋਕਾਂ ਦੇ ਜਿਹੜੇ ਦੁੱਖ ਦਰਦ ਸਾਰੇ ਦੂਰ ਕਰਦੇ ਆ ਤੇ ਭੋਲੇ ਸ਼ੰਕਰ ਦੀ ਬਹੁਤ ਕਿਰਪਾ ਵਾ ਸਾਰਿਆਂ ਤੇ। ਭੋਲੇ ਸ਼ੰਕਰ ਬਹੁਤ ਕਿਰਪਾ ਕਰਦੇ ਨੇ। ਭੋਲੇ ਸ਼ੰਕਰ ਆਪਣੇ ਭਗਤਾਂ ਦੇ ਜੋ ਮਨੋਕਾਮਨਾ ਸਭ ਪੂਰੀਆਂ ਕਰਦੇ ਨੇ।
ਭੋਲੇ ਸ਼ੰਕਰ ਦੇ ਅੱਗੇ ਜੋ ਤੁਸੀਂ ਫਰਿਆਦ ਕਰੋਗੇ, ਉਹ ਪੂਰੀ ਕਰਦੇ ਆ ਸਾਉਣ ਦੇ ਮਹੀਨੇ, ਤੇ ਲੋਕੀ ਵਰਤ ਵੀ ਰੱਖਦੇ ਆ ਸਾਉਣ ਦੇ।
ਤੇ ਬਿਲ ਪੱਤਰੀ ਦਾ ਕੀ ਮਕਸਦ?
ਬਿਲ ਪੱਤਰੀ ਭੋਲੇ ਸ਼ੰਕਰ ਤੇ ਚੜਾਉਂਦੇ ਨੇ, ਬਿਲ ਪੱਤਰੀ ਚੜਾਉਂਦੇ ਨੇ, ਧਤੂਰਾ ਚੜਾਉਂਦੇ ਨੇ, ਤੇ ਭੋਲੇ ਸ਼ੰਕਰ ਨੂੰ ਇਹ ਬਹੁਤ ਪ੍ਰਸੰਨ ਕਰਨ ਵਾਸਤੇ ਚੜਾਈ ਜਾਂਦੀ ਹੈ ਚੀਜ਼ਾਂ। ਤੇ ਇਸ ਦਿਨਾਂ ਦੇ ਵਿੱਚ ਜੋ ਜੜੀ ਬੂਟੀ, ਜੋ ਜ਼ਹਿਰੀਲੀ ਚੀਜ਼ਾਂ, ਜੋ ਸਭ ਉਹਦੇ ਤੇ ਚੜ ਜਾਂਦੀਆਂ, ਭੋਲੇ ਸ਼ੰਕਰ ਉਹਨੂੰ ਗ੍ਰਹਿਣ ਕਰ ਲੈਂਦੇ ਆ।
ਤੇ ਕੀ ਮਹੱਤਤਾ ਜ- ਜਲ ਚੜਾਉਣ ਦੀ ਮਹੱਤਤਾ ਜੀ?
ਜਲ ਚੜਾਣਾ, ਭੋਲੇ ਸ਼ੰਕਰ ਪ੍ਰਸੰਨ ਹੋ ਜਾਂਦੇ ਜੀ ਉਹਦੇ ਨਾਲ, ਜਲ ਚੜਾਉਣ ਨਾਲ। ਉਹ ਕਹਿੰਦੇ, ਤੇਰੇ ਕੋਲ ਕੁਛ ਨਹੀਂਗਾ, ਕੱਲਾ ਜਲ ਦਾ ਲੋਟਾ ਹੀ ਚੜਾ ਦੇ ਮੇਰੇ ਤੇ, ਮੈਂ ਪ੍ਰਸੰਨ ਹਾਂ। ਭੋਲੇ ਸ਼ੰਕਰ ਐਸੇ ਕਰਕੇ ਭੋਲੇ ਆ।
ਹੂੰ
ਉਹ ਕਹਿੰਦੇ, ਤੇਰੇ ਕੋਲ ਕੁਛ ਨਹੀਂਗਾ, ਕੱਲਾ ਲੱਟ ਜੋ ਲੋ- ਲੋਟਾ ਹੀ ਚੜਾ ਦੇ ਮੇਰੇ ਉੱਤੇ।
ਮੰਦਰਾਂ 'ਚ ਕਿੰਨਾ ਕੁ ਰਸ਼ ਹੁੰਦਾ ਜੀ?
ਮੰਦਰਾਂ 'ਚ ਬਹੁਤ ਰਸ਼ ਹੈ ਜੀ, ਲੈਣਾ ਬਾਹਰ ਤੱਕਣ ਲੈਣਾ। ਹੁਣ ਥੋੜੀ ਬਰਸਾਤ ਹੋ ਗਈ ਆ, ਥੋੜਾ ਘੱਟ ਹੈ ਲੋਕ ਨਿਕਲੇ, ਨਹੀਂ ਤੇ ਲੈਣ ਪਿਛਲੀ ਵਾਰੀ ਉਹ ਬਾਹਰ ਤੱਕਣ ਲੈਣ ਲੱਗੀ ਸੀ।
ਹੂੰ ਕੀ ਕਹੋਗੇ? ਜੈ ਸ਼ਿਵ ਸ਼ੰਕਰ।
ਜੈ ਭੋਲੇਨਾਥ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ।
ਅੱਜ ਅੱਜ
ਅਸੀਂ ਇਹ ਕਹਿਣਾ ਚਾਹਾਂਗੇ ਕਿ ਅਸੀਂ ਜਿਉਂ ਦੀ ਮੈਂ ਵਿਆਹੀ ਆਈ ਹਾਂ, ਪੰਜਾਹ ਸਾਲ ਤੋਂ ਅਸੀਂ ਇੱਥੇ ਆ ਰਹੇ ਹਾਂ ਔਰ ਅਸੀਂ ਕੁਝ ਵੀ ਨਹੀਂ ਸਾਂ, ਕਿਉਂ ਇੱਕਦਮ ਨਵੀਂ ਜ਼ਿੰਦਗੀ ਸੀ। ਅੱਜ ਸਾਨੂੰ ਭੋਲੇਨਾਥ ਨੇ ਇੰਨਾ ਕੁਝ ਦਿੱਤਾ ਹੈ ਕਿ ਅਸੀਂ ਉਹਦੀ ਕਿਰਪਾ ਦਾ ਬਖਾਨ ਹੀ ਨਹੀਂ ਕਰ ਸਕਦੇ।
ਕੀ ਪ੍ਰਸ਼ਾਦ ਚੜਾਇਆ ਜਾਂਦਾ ਅੱਜ ਦਿਨ?
ਪ੍ਰਸ਼ਾਦ ਕੀ, ਜੋ ਮਰਜ਼ੀ ਚੜਾਓ, ਫਰੂਟ ਚੜਾਓ, ਫਲ ਚੜਾਓ, ਡਰਾਈ ਫਰੂਟ ਚੜਾਓ, ਜੋ ਤੁਹਾਡਾ ਦਿਲ ਕਰਦਾ ਚੜਾਓ ਬਸ।
ਜਲ ਚੜਾਉਣ ਦੀ ਕੀ ਮਹੱਤਤਾ ਹੈ?
ਜਲ ਚੜਾਉਣ ਦੀ ਭੋਲੇ।